ਮੇਰੇ ਚਰਚ ਵੱਲੋਂ ਉਹਨਾਂ ਸਭਨਾਂ ਨੂੰ ਹੈਪੀ ਨਿਊ ਇਅਰ। ਖੁਦਾਵੰਦ ਉਹਨਾਂ ਦੇ ਜੀਵਨ ਵਿੱਚ ਇੱਕ ਵੱਡਾ ਕੰਮ ਕਰੇ। ਪ੍ਰਭੂ ਦੇ ਪਿਆਰਿਓ, ਇਹ ਨਵਾਂ ਸਾਲ ਸਾਡੇ ਲਈ ਇੱਕ ਖੁਸ਼ੀਆਂ ਨੂੰ ਲੈ ਕੇ ਆਉਣ ਵਾਲਾ ਹੈ। ਬੋਲੋ ਹਾਲੇਲੂਇਆ। ਪ੍ਰਭੂ ਦੇ ਪਿਆਰਿਓ, ਖੁਦਾਵੰਦ ਪ੍ਰਭੂ ਯਿਸੂ ਮਸੀਹ ਸਾਨੂੰ ਸਭ ਨੂੰ ਪ੍ਰੇਮ ਦਾ ਸੰਦੇਸ਼ ਦਿੰਦਾ ਹੈ ਤੇ ਅਸੀਂ ਸਭ ਲੋਕ ਕੀ ਕਰਦੇ ਹਾਂ? ਪ੍ਰੇਮ ਦਾ ਸੰਦੇਸ਼ ਦੇਣਾ ਹੈ। ਬੋਲੋ ਹਾਲੇਲੂਇਆ। ਇੱਕ ਦੂਸਰੇ ਨਾਲ ਪ੍ਰੇਮ ਰੱਖਣਾ ਹੈ, ਕਿਸੇ ਨਾਲ ਨਫ਼ਰਤ ਨਹੀਂ ਕਰਨੀ, ਕਿਸੇ ਨਾਲ ਵੈਰ ਵਿਰੋਧ ਨਹੀਂ ਕਰਨਾ, ਕਿਸੇ ਨਾਲ ਹੇਰਾ ਫੇਰੀ ਨਹੀਂ ਕਰਨੀ, ਕਿਉਂਕਿ ਖੁਦਾਵੰਦ ਨੂੰ ਜਿਹੜੇ ਮੰਨਣ ਵਾਲੇ, ਉਹਦੇ ਮੁਕੱਦਸ ਲੋਕ, ਸੇਵਕ ਲੋਕ, ਕਲੀਸਿਯਾ ਵਿਸ਼ਵਾਸੀ, ਇਮਾਨਦਾਰ ਲੋਕ ਕੀ ਕਰਨ? ਪ੍ਰੇਮ ਦਾ ਸੰਦੇਸ਼ ਦਿੰਦੇ ਨੇ, ਇੱਕ ਦੂਸਰੇ ਨਾਲ ਪ੍ਰੇਮ ਰੱਖਦੇ ਨੇ, ਇੱਕ ਦੂਸਰੇ ਦੇ ਨਾਲ ਕਦੇ ਵੈਰ ਵਿਰੋਧ, ਹੰਕਾਰ ਨਹੀਂ ਰੱਖਦੇ, ਕਿਉਂਕਿ ਪ੍ਰਭੂ ਦੇ ਪਿਆਰਿਓ, ਸਾਡੇ ਜੀਵਨ ਵਿੱਚ ਮੋਹ, ਮਾਇਆ, ਕ੍ਰੋਧ, ਲੋਭ, ਹੰਕਾਰ ਹੋਣਾ ਨਹੀਂ ਚਾਹੀਦਾ। ਨਾ ਮੋਹ ਮਾਇਆ ਨਾਲ ਹੋਣਾ ਚਾਹੀਦਾ, ਨਾ ਵੈਰ ਹੋਣਾ ਚਾਹੀਦਾ, ਨਾ ਹੰਕਾਰ ਹੋਣਾ ਚਾਹੀਦਾ ਹੈ। ਬੋਲੋ ਹਾਲੇਲੂਇਆ। ਔਰ ਜਿਹੜੇ ਲੋਕ ਇਸ ਚੀਜ਼ ਨੂੰ ਪਾ ਲੈਂਦੇ ਨੇ, ਉਹ ਪਰਮੇਸ਼ਵਰ ਦੇ ਨਾਲ ਮਿਲ ਜਾਂਦੇ ਨੇ, ਕਿਉਂਕਿ ਆਤਮਾ ਦਾ ਮੇਲ ਪਰਮਾਤਮਾ ਨਾਲ ਹੋਣਾ ਚਾਹੀਦਾ ਹੈ। ਜਦੋਂ ਆਤਮਾ ਦਾ ਮੇਲ ਪਰਮਾਤਮਾ ਨਾਲ ਹੋ ਜਾਵੇਗਾ ਤੇ ਖੁਦਾ ਸਾਨੂੰ ਕੀ ਦੇਵੇਗਾ? ਬਰਕਤ ਦੇਵੇਗਾ। ਔਰ ਮੇਰਾ ਅੱਜ ਦਾ ਇਹ ਸੰਦੇਸ਼ ਹੈ, ਅੱਜ ਦੀ ਇਹ ਅਪੀਲ ਹੈ ਖੁਦਾਵੰਦ ਦੇ ਪਿਆਰਿਓ, ਵੀ ਸਾਨੂੰ ਸਭ ਨੂੰ ਇੱਕ ਦੂਸਰੇ ਨੂੰ ਕੀ ਕਰਨਾ ਚਾਹੀਦਾ? ਇਸ ਵਿੱਚ ਪ੍ਰੇਮ ਕਰਨਾ ਚਾਹੀਦਾ ਹੈ। ਪਿਛਲੇ ਸਾਲਾਂ 'ਚ, ਪਿਛਲੇ ਦਿਨਾਂ 'ਚ ਜੋ ਵੀ ਬੀਤ ਗਿਆ, ਉਹ ਸਾਰਾ ਭੁੱਲ ਕੇ, ਸਾਰਾ ਕੁਝ ਭੁੱਲ ਕੇ ਪ੍ਰਭੂ ਦੇ ਲੋਕ ਹੁੰਦੇ ਹੋਏ ਕੀ ਕਰਨਾ ਹੈ? ਇੱਕ ਦੂਸਰੇ ਨੂੰ ਪ੍ਰੇਮ ਕਰਨਾ ਹੈ, ਪਿਆਰ ਕਰਨਾ ਹੈ, ਕਦੇ ਵੈਰ ਵਿਰੋਧ ਰੱਖਣਾ ਨਹੀਂ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਕਿਉਂਕਿ ਜਦੋਂ ਸਾਨੂੰ ਪਰਮੇਸ਼ਰ ਨੇ ਕੀ ਆਖਿਆ? ਉਹਨੇ ਆਖਿਆ, ਆਪਣਾ ਵਚਨ ਲੈ ਕੇ ਸਾਰੇ ਲੋਕਾਂ ਨੂੰ ਕੀ ਕਰੋ? ਪ੍ਰੇਮ ਦਾ ਸੰਦੇਸ਼ ਦਿਓ। ਤੇ ਅੱਜ ਅਸੀਂ ਪ੍ਰੇਮ ਦਾ ਸੰਦੇਸ਼ ਸਭ ਨੂੰ ਦੇਣਾ ਹੈ ਕਿ ਖੁਦਾ ਸਾਨੂੰ ਕੀ ਦੇਵੇ? ਬਰਕਤ ਦੇਵੇ ਤੇ ਤੁਹਾਨੂੰ ਵੀ। ਔਰ ਜਿੰਨੇ ਲੋਕ ਇਸ ਵੀਡੀਓ ਨੂੰ ਸੁਣਨ, ਲਾਈਕ ਤੇ ਸ਼ੇਅਰ ਕਰਨ ਤੇ ਖੁਦਾਵੰਦ ਦੇ ਪਿਆਰਿਓ ਕਮੈਂਟ ਕਰਨ ਕਿ ਖੁਦਾਵੰਦ ਤੁਹਾਨੂੰ ਸਭ ਨੂੰ ਕੀ ਦੇਵੇ? ਬਰਕਤ ਦੇਵੇ, ਆਸ਼ੀਸ਼ ਦੇਵੇ। ਧੰਨਵਾਦ। ਮੇਰੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਫਿਰ ਤੋਂ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਬਹੁਤ ਬਹੁਤ ਮੁਬਾਰਕ ਹੈ। ਹਾਲੇਲੂਇਆ। ਬਹੁਤ ਹੀ ਧੰਨਵਾਦ ਹੈ। ਔਰ ਜਿਨ੍ਹਾਂ ਬੱਚਿਆਂ ਨੇ ਇਸ ਪ੍ਰੋਗਰਾਮ ਵਿੱਚ ਹਿੱਸਾ ਲਿਆ ਸੀ, ਅਸੀਂ ਉਹਨਾਂ ਨੂੰ ਇਹਨਾਂ ਦੇ ਦੁਆਰਾ ਸਨਮਾਨਿਤ ਕਰਾਉਣ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਸਮਾਂ ਹੋਰ ਪਰਮੇਸ਼ਰ ਦੀ ਮਹਿਮਾ ਕਰਾਂਗੇ।
ਕਿਉਂਕਿ ਖੁਦਾਵੰਦ ਦਾ ਬਹੁਤ ਹੀ ਧੰਨਵਾਦ ਹੈ ਕਿ ਪਰਮੇਸ਼ਵਰ ਨੇ
ਜੀਵਨ ਬਦਲੇ, ਮਨ ਨੂੰ ਬਦਲੇ, ਕਰਮ ਬਦਲ ਜਾਏ। ਪਾਪ ਨੂੰ ਛੱਡ ਦੇਣਾ, ਸਭ ਨੂੰ ਸਮਝਾਵਾਂਗੇ। ਦੁਨੀਆ ਦੇ ਕੋਨੇ ਕੋਨੇ ਵਿੱਚ ਉਹਦੀ ਮਹਿਮਾ ਗਾਵਾਂਗੇ। ਅਸੀਂ ਬਦਲੇ ਜਾਵਾਂਗੇ, ਯਿਸੂ ਦਾ ਨਾਮ ਕਰਾਵਾਂਗੇ।